ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਸ਼ਹਿਰ ਆਇਆ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀ ਇਹਦੇ ਕੋਲ ਚਾਰ ਪਸ਼ੂ ਆ ਗਏ ਆ ਤੇ ਮੁੱਲ ਕਰਾਉਣੇ ਇਹਨਾਂ ਦੇ ਬਿਲਕੁਲ ਜਾਇਜ਼ ਜਾਇਜ਼। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਤੁਹਾਨੂੰ ਅੱਜ ਗਰਲੈਂਡੋ ਵੱਛੀ ਵਿਖਾਉਣੀ ਹੈ। ਗਰਲੈਂਡੋ ਲੋਕ ਜ਼ਿਆਦਾ ਦੂਜਿਆਂ ਨੂੰ ਗਰਲੈਂਡੋ ਕਹਿੰਦੇ, ਪਿਓਰ ਗਰਲੈਂਡੋ ਵਿਖਾ ਦੇਣੀ ਅੱਜ ਤੁਹਾਨੂੰ। ਕਰਦੇ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਾਹ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ। ਤੇ ਫਿਰ ਦੱਸੋ ਆਪਣਾ ਨਾਮ।
ਨਾਮ ਮੇਰਾ ਮਨੀਸ਼ ਜੀ, ਸ਼ਹਿਰ ਆਪਣਾ ਬਟਾਲਾ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ ਤਿਰਾਸੀ ਸੱਠ ਦਸ ਗਿਆਰਾਂ ਅਠਾਨਵੇਂ, ਇਸੇ ਨੰਬਰ ਤੇ WhatsApp ਚੱਲਦਾ ਜੀ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ,
ਤੇ ਚੰਗੇ ਲੈਂਦੇ ਜੀ ਨਗੀਨੇ ਅੱਜ?
ਤੁਹਾਨੂੰ ਪਤਾ ਹੀ ਹੈ ਚੰਗੇ ਹੁੰਦੇ, ਅੱਗੇ ਵੀ ਪਾਏ ਸੀ ਸੁਪਰ ਡੂਪਰ ਹੀ ਤੇ ਹੁਣ ਵੀ ਸੁਪਰ ਡੂਪਰ ਹੀ ਆ।
ਚੰਗ ਹਾਂ, ਚੰਗੇ ਟੋਲ ਟੋਲ ਕੇ ਕੱਢੇ ਜੇ। ਹਾਂਜੀ, ਤੇ ਵਹਿੜ ਸ਼ਕੀਨ ਬੜੇ ਕਮਾਲ ਦੀ ਜੇ।
ਹਾਂਜੀ,
ਤੇ ਕਿੰਨੇ ਦਿਨ ਖੜਦੀ ਜੇ ਜੇ?
ਇਹ ਤੋਂ ਕਰ ਲਈ ਸ਼ੁਰੂ।
ਹਾਂਜੀ, ਇਹ ਤੋਂ ਕਰ ਲਈਏ।
ਇਹ ਸੂਆ ਪਹਿਲਾ ਹੀ ਜੀ ਵੀਰ ਜੀ, ਪਹਿਲਾ ਹੀ ਸੂਆ ਹੀ ਜੀ।
ਅੱਛਾ, ਸੂਆ ਪਹਿਲਾਂ ਹੀ ਸੂਣੀ ਹੈ ਜੇ। ਕੱਦ ਘੜ ਬੜਾ ਜੇ ਇਹਦਾ।
ਕੱਦ ਕਾਠ ਵੱਡਾ, ਥੋੜੀ ਵੀਰ ਕੇ ਨੇ ਸਾਂਭ ਘੱਟ ਕੀਤੀ ਹੈ ਵਛੀ ਪੂਰੀ।
ਠੀਕ ਹੈ ਜੀ, ਹੈ ਪੂਰੇ ਹਿਸਾਬ ਨਾਲ ਨਾਲ ਜ- ਜਾਤ ਨਸਲ ਵਾਲੀ ਆ
ਜਾਤੀ ਪਾਤੀ ਵੇਖੋ, ਪ੍ਰਿੰਟ ਪ੍ਰਿੰਟ ਚੰਗਾ ਆ।
ਪੂਰੇ।
ਥਾਣ ਵੇਖੋ ਵਛੀ ਦਾ, ਆਹ ਹਾਲ ਦੋ ਥਾਣ ਨੇੜੇ ਤੋਂ ਦਿਨ ਦਾ ਹੱਕ ਲੈ ਜਾਏਗੀ ਜੀ।
ਹਾਂਜੀ, ਅਜੇ ਲੈ ਜੂ ਦਿਨ। ਹਾਂਜੀ, ਲਓ ਜੀ ਵੀਰ ਜੀ, ਹੈ ਨਾ ਬਸ ਕਰ ਥੋੜੀ ਜਿਹੀ ਸਾਂਭ ਤੋਂ ਟੁੱਟੀ ਜੇ ਵੈੜ, ਬੜੀ ਜਾਤ ਨਸਲ ਵਾਲੀ।
ਆਹ ਥਾਣ ਵੇਖੋ ਇਹਦਾ, ਕੱਲਾ ਕੱਲਾ ਥਾਣ ਲੱਗਾ, ਨਿਕਲੇਗੀ ਵੀ ਪਛਾਣ ਨੂੰ ਚੰਗੀ ਜਿੰਨੀ।
ਠੀਕ ਹੈ ਜੀ ਵੀਰ ਜੀ, ਤੋਰੀਏ ਇਹਨੂੰ। ਲਓ ਜੀ, ਦਿਨ ਲੈ ਜੂਗੀ ਥੋੜੇ ਜਿਹੇ ਉਸ ਹਿਸਾਬ ਨਾਲ।
ਜਾਤ ਪਾਤ ਬੜੀ ਹੈ ਵੇਖੋ ਵਛੀ ਦੀ, ਚਲੋ ਦਸ ਕੁ ਦਿਨ ਸਾਂਭ ਲੂ, ਦੁੱਧ ਵੀ ਚੰਗਾ ਚਵਾਜੂ।
ਹਾਂਜੀ, ਹੈ ਕੁਆਲਿਟੀ ਪੂਰੀ। ਹਾਂਜੀ, ਠੀਕ ਹੈ ਵੀਰ ਜੀ।
ਪ੍ਰਿੰਟ ਪ੍ਰਿੰਟ ਦੀ ਬੜੀ ਸਾਫ਼ ਹੈ ਵਛੀ,
ਥੋੜੀ ਜਿਹੀ ਵੱਛੀ ਸਾਂਭ ਤੋਂ ਹੈ, ਬੜੀ ਜਾਤ ਕੁਆਲਿਟੀ ਦੀ ਆ।
ਪੂਰੀ ਜਾਤ ਨਸਲ ਦੀ, ਠੰਡੀ ਠੰਡੀ ਬਹੁਤ ਜ਼ਿਆਦੀ ਜੇ, ਭਾਵੇਂ ਇੱਥੇ ਬਹਿ ਜਾਓ ਇਹਦੇ ਥੱਲੇ।
ਠੀਕ ਹੈ ਵੀਰ ਜੀ।
ਥਣ ਦਿਖਾ ਦਿਓ ਅੱਗੋਂ ਤੋਂ ਵੀ, ਕਿੱਡਾ ਕਿੱਡਾ ਲੰਮਾ ਥਣ ਆ ਵੇਖੋ ਇਹਦਾ।
ਹਾਂਜੀ, ਲਓ ਜੀ ਵੀਰ ਜੀ, ਥਣ ਥਣ ਇੱਕ ਰੀ ਲਾਗੇ ਤੋਂ ਹੈ ਨੇ। ਲਓ ਜੀ, ਠੀਕ ਹੈ ਜੀ।
ਇਹ ਗੁਲਾਬੀ ਥਣ ਜੇ, ਕੱਲਾ ਕੱਲਾ ਥਣ ਲੱਗਾ, ਬਹੁਤ ਚੰਗਾ ਜੀ।
ਹੈ ਪਹਿਲਣ ਦਾ ਹੀ ਥਣ ਚੰਗਾ ਕੱਢਿਆ, ਜਾਤ ਨਸਲ ਵਾਲੀ ਆ। ਵੈਸੇ ਵੀਰ ਕੋ ਪਸ਼ੂ ਤਕਰੀਬਨ ਹੁੰਦੇ ਇਦਾਂ ਦੇ ਸਾਫ ਸੁਥਰੇ ਹੀ। ਕੱਦ ਕਾਠ ਵਾਲੀ ਆ, ਕਿਤੇ ਥੋੜੇ ਦਿਨ ਜਾ ਕੇ ਸਾਂਭੀ ਗਈ ਨਾ।
ਚਾਰੂ ਚੂਰੂ ਬੜੀ ਹੈ ਜੀ ਮੈਂ ਸਾਹਿਬ, ਤੂੜੀ ਖਾਈ ਜਾਂਦੀ ਤੇਰੀ।
ਠੀਕ ਠੀਕ ਹੈ ਵੀਰ ਜੀ। ਲੋ ਜੀ, ਮੁੱਲ ਇਹਦਾ ਬਿਲਕੁਲ ਸਾਂਭ ਛੱਡ ਕੇ ਦਵਾ ਦੇਣਾ। ਤੇ ਹਾਂਜੀ ਵੀਰ ਜੀ, ਕਿੰਨੇ ਜਾਇਜ਼ ਹੀ ਕਰ ਦਈਏ?
ਕੁਆਲਿਟੀ ਵੇਖੋ, ਕੁਆਲਿਟੀ ਵੇਖ ਲਓ ਚੀਮਾ ਸਾਹਿਬ। ਜੇ ਤੇ ਵੱਛੀ ਹੁੰਦੀ ਚੰਗੀ ਗੁੰਦੀ ਗਾਂਦੀ, ਫੇਰ ਤੇ ਇਹਦਾ ਮੁੱਲ ਅੱਸੀ ਪਚਾਸੀ ਹੋਣਾ ਹੈ।
ਹਾਂਜੀ, ਉਹ ਨਹੀਂ, ਅੱਸੀ ਪਚਾਸੀ ਛੱਡੋ, ਆਪਣੇ ਚੈਨਲ ਤੇ ਤੁਹਾਨੂੰ ਪਤਾ ਇੰਨੇ ਮਹਿੰਗੇ ਨੇ।
ਚਲੋ ਹੁਣ ਦਾਂਗੇ ਬਸ ਨਿੱਕੇ ਜਿਹੇ ਰੇਟ ਤੇ ਹੀ, ਇਹ ਮਿਲਣੀ ਇੱਕੋ ਜਾਣੇ ਨੂੰ ਹੀ ਆ, ਮਿਲਣੀ ਇੱਕੋ ਜਾਣੇ ਨੂੰ ਹੀ ਆ।
ਨਿੱਕੇ ਜਿਹੇ ਮੁੱਲ ਤੋਂ ਇਹਨੂੰ। ਹਾਂ, ਬਸ ਜਿਹੜਾ ਇਹ ਕੰਮ ਇਦਾਂ ਦਾ ਕਰਨਾ ਇਹਨੂੰ ਨਾ
ਕੋਈ ਮੇਰਾ ਵੀਰ ਇੱਕ ਇਹ ਨਾ ਕਿ ਰੇਟ ਇੰਨਾ ਘੱਟ ਪਾਇਆ ਸ਼ਾਇਦ ਵਿਕੀ ਆ, ਤੇ ਮਿਲਣੀ ਇੱਕੋ ਜਾਣੇ ਨੂੰ, ਇਹ ਰੇਟ ਤਾਂ ਉਹ ਕਰ ਦੇਣਾ ਵਾ ਬਿਲਕੁਲ ਜਾਇਜ਼ ਜਿਹਾ, ਠੀਕ ਹੈ ਜੀ।
ਨਾ ਨਾ ਨਾ। ਠੀਕ ਹੈ, ਤੇ ਕਰੀਏ ਜਾਇਜ਼।
ਦਸ ਕੁ ਦਿਨਾਂ ਦੀ ਸਾਂਭ ਆ ਵੱਛੀ ਦੀ, ਮੁੱਲ ਤੇ ਭਾਵੇਂ ਦਾ ਹੁਣ ਵੀ ਪਚਵੰਜਾ ਕਰ ਲਈਏ ਤੇ ਵਿਕਦੀ ਜੇ।
ਨਹੀਂ, ਇਹਨੂੰ ਜਾਇਜ਼ ਜਿਹਾ ਕਰ ਦਈਏ।
ਪੰਜਾਹ ਦੀ ਦੇ ਦਈਏ ਚੀਮਾ ਸਾਹਿਬ,
ਨਹੀਂ, ਪੰਤਾਲੀ ਤੋਂ ਮੈਂ ਤਾਂ ਨਾ ਥੱਲੇ ਕਰ ਦਈਏ।
ਪੰਤਾਲੀ ਤੋਂ ਵੀ ਥੱਲੇ ਕਰਨੀ ਜੇ,
ਪੰਤਾਲੀ ਤੋਂ ਆਫਰ ਲਾ ਦਈਏ, ਕੁਛ ਨਹੀਂ ਹੁੰਦਾ ਹੈ।
ਜੋ ਪੱਕੀ ਜੀ ਦੇ ਪੰਤਾਲੀ ਹਜ਼ਾਰ ਦੀ ਵੀ ਜਾਇਜ਼ ਵਾ ਇਸ ਟਾਈਮ।
ਤੇ ਚਲੋ ਇਹ ਵੈਰਾਈਟੀ ਪੂਰੀ ਹਿਸਾਬ ਨਾਲ।
ਚਲੋ ਕੋਈ ਵੀਰ ਭਰਾ ਵੇਚਣ ਵਾਲਾ ਵੀ ਲੈ ਜਾਏਗਾ, ਨਫਾ ਕਮਾ ਲੇਗਾ।
ਹਾਂਜੀ, ਬਤਾਲੀ ਦੀ ਹੋ ਗਈ ਜੇ ਫਿਰ।
ਹਾਂ ਨਾ ਹੀ ਤਰਤਾਲੀ ਹਜ਼ਾਰ ਦੀ ਦੇ ਦਾਂਗੇ ਜੀ। ਚੀਮਾ ਸਾਹਿਬ ਧੱਕਾ ਕਰੀ ਜਾਂਦੇ ਤੁਸੀਂ ਲੈ।
ਉਹ ਨਹੀਂ, ਕੋਈ ਗੱਲ ਨਹੀਂ ਹੈ। ਚਲੋ ਜਾਤ ਨਸਲ ਵਾਲੀਆਂ ਮਿਲਦੀਆਂ ਨਹੀਂ ਜੀ, ਆਪਣੇ ਚੈਨਲ ਤੇ ਮਿਲਦੀਆਂ ਜੇ ਬਸ।
ਕੁਆਲਿਟੀ ਦਿਖਾ ਦਿਓ ਇਹਦੀ, ਬਣੇ ਬੁਣੇ ਕੀ ਬਹੁਤ ਜ਼ਿਆਦੀ ਕਰਮ ਵਾਲੀ।
ਪੂਰੇ ਕੱਦ ਵਜਣ ਵਾਲੀ ਆ। ਜੇ ਉਹ ਮੰਨ ਲਓ ਸਾਰੇ ਇਹੋ ਜਿਹੀਆਂ ਦੇ ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਵੀ ਕਰੀ ਜਾਂਦੇ ਜੀ।
ਬਿਲਕੁਲ ਨਸਲ ਨੁਸਲ ਪੂਰੀ ਹੈ, ਕੋਈ ਕਮੀ ਨਹੀਂ ਆ।
ਹਾਂਜੀ, ਤੇ ਹੈ ਕੱਦ ਕਾਠ ਬੜਾ ਜੀ।
ਜਾਤ ਕੁਆਲਿਟੀ, ਕੱਦ ਵੀ ਵੱਡਾ ਜੇ ਪੂਰਾ, ਛੋਟਾ ਨਹੀਂ ਜੀ।
ਠੀਕ ਹੈ ਜੀ, ਚਲੋ ਹੋ ਗਈ ਬਤਾਲੀ ਹਜ਼ਾਰ ਦੀ ਹੋ ਗਈ।
ਚਲੋ ਦੇ ਦਾਂਗੇ ਜੇ ਤੁਸੀਂ ਕਹਿ ਤਾ ਤੇ ਕੋਈ ਗੱਲ ਨਹੀਂ।
ਹਾਂਜੀ, ਅੱਗੇ ਤਾਜੀ ਸੂਈ ਆ ਗਈ ਜੇ।
ਇਹ ਸਵੇਰੇ ਸੂਈ ਜੇ ਚੀਮਾ ਸਾਹਿਬ, ਕੋਈ ਤਿੰਨ ਸਾਢੇ ਤਿੰਨ ਵਜੇ ਸੂਈ ਜੇ।
ਲਓ, ਠੀਕ ਹੈ ਵੀਰ ਜੀ, ਪੂਰੀਆਂ ਪੰਡਾਂ ਪਾਈ ਫਿਰਦੀ ਵੈੜ।
ਹਾਂਜੀ, ਪੰਡਾਂ ਜੇਰ ਜੂਰ ਦਿਖਾ ਦਿਓ ਅੱਛੀ ਦੀ ਪੂਰੀ ਦੀ ਪ੍ਰੋਪਰ ਜੇਰ ਪਾਈ ਜੇ ਨੇ ਸਾਰੀ।
ਹਾਂਜੀ, ਆ ਜੇ ਇਹਦੀ, ਹਾਂਜੀ ਪ੍ਰੋਪਰ ਜੇਰ ਪਾਤੀ ਜੇ।
ਹਾਂਜੀ,
ਤੇ ਵੀਰ ਜੀ ਤੋਰੀਏ ਇਹਨੂੰ, ਕਿੰਨਾ ਦੁੱਧ ਚਵਾਜੂਗੀ?
ਦੁੱਧ ਵੇਖੋ ਜੀ ਚੱਡਾ ਤੇ ਹੈਗਾ ਜੇ ਵੀਹ ਪੰਜੀ ਕਿਲੋ ਵਾਲਾ ਹੀ ਜੇ, ਬਾਕੀ ਮੇਰੇ ਵੀਰ ਨਿਗਾਹ ਵਾਲੇ ਵੇਖ ਹੀ ਲੈਣੀ ਕਿੰਨਾ ਕੁ ਚਵਾ ਜੇ।
ਹਾਂ, ਜਿਹੜਾ ਬੰਦਾ ਪਰਖੂ ਉਹਨੇ ਪਰਖ ਕਰ ਲੈਣੀ ਵੈੜ ਦੀ।
ਹਾਂਜੀ ਹਾਂਜੀ, ਆਪਣੀ ਸਮਝ ਮੇਰਾ ਵੀਰ ਵੇਖ ਲੈ, ਕਮੀ ਇਹਦੇ ਚ ਕੋਈ ਨਹੀਂ ਹੈ ਕਰਮਾਂ ਵਾਲੀ।
ਹਾਂਜੀ, ਕਿਉਂਕਿ ਅਜੇ ਦਿਹਾੜੀ ਤਾਜੀ ਸੂਈ ਏ, ਵੈੜ ਨੇ ਸਿੱਧੀ ਸੁੱਧੀ ਹੁੰਦਿਆਂ।
ਹਾਂਜੀ ਹਾਂਜੀ, ਤੇ ਤੁਹਾਨੂੰ ਕਹਿਣਾ ਮੇਰੇ ਖਿਆਲ ਜੀ ਇੱਕੋ ਹੀ ਚਵਾਈ ਨਹੀਂ ਹੋਈ ਜੇ, ਥਾਣਾ ਥਾਣਾ ਹੀ ਚੈੱਕ ਕੀਤੇ ਨੇ, ਬੱਚਾ ਬੁੱਚਾ ਰਜਾ ਕੇ ਭਲਾ।
ਚਲੋ ਇਹ ਠੀਕ ਹੈ ਜੀ, ਚਲੋ ਕੋਈ ਭਰਾ ਸੋਲਾਂ ਸਤਾਰਾਂ ਲੀਟਰ ਮੰਨ ਕੇ ਖਰੀਦ ਲੇ।
ਮੈਂ ਕਿਹਾ ਖੁੱਲਾ ਖੁੱਲਾ ਵੀਹ ਕਿਲੋ ਦੁੱਧ ਚਵਾ ਜੂ, ਚੰਗਾ ਬੰਦਾ ਸੇਵਾ ਕਰੂਗਾ।
ਹਾਂਜੀ, ਚਲੋ ਫਿਰ ਵੀ ਕੋਈ ਆਪਣੀ ਸਮਝ ਮੁਤਾਬਕ ਲਾ ਲੇ।
ਬਿਲਕੁਲ ਬਿਲਕੁਲ, ਆਪੋ ਆਪਣੀ ਸੇਵਾ ਦਾ ਦੁੱਧ ਹੈ ਜੀ।
ਹਾਂਜੀ, ਅਜੇ
ਕੋਈ ਵੀਹ ਚੋਲੇ, ਕੋਈ ਦਸ ਚੋਲੇ, ਕੋਈ ਪੰਦਰਾਂ ਚੋਲੇ, ਆਪਣੀ ਸਮਝ ਨਾਲ ਮੇਰਾ ਵੀਰ ਲੈ ਜਾ।
ਹਾਂਜੀ ਹਜੇ ਰਾਤ ਹੀ ਸੂਈ ਜੇ।
ਮੰਡੇਰੇ ਸੂਈ ਤੇ ਪੁੜੇ ਵੀ ਨਹੀਂ ਚੁੱਕੇ ਜਿੰਨੇ, ਵੇਖ ਲਓ, ਆ ਦਿਖਾ ਦਿਓ, ਆ ਪੁੜੇ ਵੀ ਉਦਾਂ ਹੀ ਜੇ ਵੱਛੀ ਦੇ ਜੇ।
ਠੀਕ ਹੈ, ਹਾਂਜੀ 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 ਹਾਂਜੀ, ਚਲੋ ਤਾਜੀ ਸੂਈ ਆ। ਚਲੋ ਮੈਂ ਨਾ ਪੂਰੇ ਕਮਾਲ ਦੀ ਜਿੱਦਾਂ ਦੀ ਪਸ਼ੂ ਵੀਰ ਕੋ ਤਕਰੀਬਨ ਹੁੰਦੇ ਇਦਾਂ ਦੇ ਹੀ ਆ, ਸਾਫ ਸੁਥਰੇ, ਤੇ ਮੁੱਲ ਵੀ ਵੀਰ ਦਾ ਹੁੰਦਾ ਜਾਇਜ਼।
ਫੇਸ ਫੂਸ ਦਿਖਾ ਦਿਓ ਇਹਦਾ।
ਲਓ ਜੀ, ਆਰਡਰ ਆਰਡਰ ਕਰੋ ਚੈੱਕ, ਪੂਰੀਆਂ ਪੰਡਾਂ ਪਾਈ ਫਿਰਦੀ ਆ।
ਅਜੇ ਤੇ ਸਵੇਰੇ ਹੌਲੀ ਕੀਤੀ ਜੀ ਥੋੜੀ, ਦੋ ਕੁ ਢਾਈ ਕਿਲੋ, ਨਹੀਂ ਤੇ ਬਹੁਤੀ ਟਾਈਟ ਹੋਈ ਥੱਲੋਂ ਵੀ।
ਠੀਕ ਹੈ ਵੀਰ ਜੀ।
ਬੱਚੇ ਦਾ ਥੋੜਾ ਕਰਦੀ ਹੈ।
ਹਾਂਜੀ ਹਾਂਜੀ, ਲਓ ਜੀ, ਹੈ ਨੇ ਕੋਕੇ ਪੀਸ ਆ ਵੀਰ ਕੋ ਪੂਰੇ। ਤੇ ਵੀਰ ਜੀ ਜਾਇਜ਼।
ਚੰਗੀ ਵੀ ਕੋਈ ਵੇਲੋ ਲੱਪੇ ਲੁੱਪੇ ਵਾਲਾ ਕੰਮ ਨਹੀਂ, ਮਨੇਰੇ ਸੂਈ ਆ ਤਾਂ ਕੋਈ ਲੱਪਣ ਚਾਰੂ ਬੜੀ ਹੈ, ਤੂੜੀ ਪੈਣ ਡਈ ਜੇ ਕੱਲੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਤੇ ਕਿੰਨੇ ਦੀ ਕਰੀਏ?
ਹਾਂਜੀ, ਮੈਂ ਕਹਿੰਦਾ ਏਡੇ ਏਡੇ ਲੇਵੇ ਵਾਲੀ ਤਾਂ ਲੋਕੀ ਸੱਤਰ ਸੱਤਰ ਪਝੱਤਰ ਪਝੱਤਰ ਦੇਈ ਜਾਂਦੇ ਆ।
ਜਾਇਜ਼ ਹੀ ਕਰ ਦਈਏ। ਉਹ ਨਹੀਂ, ਜਾਇਜ਼ ਆ, ਆਪਣੇ ਚੈਨਲ ਤੇ ਇੰਨਾ ਨਹੀਂ ਆਪਾਂ ਧੱਕਾ ਕਿਸੇ ਨਾਲ ਕਰਦੇ। ਕੋਈ ਸਾਲ ਲੈਣ ਵਾਲੇ ਵੀ ਜਿਹੜੇ ਭਰਾ ਆਪਣੇ ਹੀ ਆ, ਕਿਹੜਾ ਕਿਸੇ ਨੇ ਬਗਾਨੇ ਥਾਂ ਜਾਣੇ ਆ।
ਇਹ ਕਮਾਈ ਵੀਰ ਜੀ ਕਾਰੀਗਰ ਵੀ ਮਾਲ ਖੜ ਕੇ ਵੇਚ ਸਕਦਾ। ਸੱਠ ਦੀ ਦੇ ਦਈਏ, ਸੱਠ ਦੀ ਦੇ ਦਈਏ,
ਹਾਂਜੀ, ਕਿੰਨੇ ਦੀ? ਉਹ ਨਹੀਂ, ਇਹਨੂੰ ਪੰਜਾਹ ਦੇ ਲਾਗੇ ਜੇ ਲੈ ਆਓ। ਮੈਂ ਤੇ ਨਾ ਇਹ ਪੰਜਾਹ ਦੇ ਲਾਗੇ ਲੈ ਆਈਏ।
ਪਚਵੰਜਾ ਦੀ ਦੇ ਦਈਏ, ਬਵੰਜਾ ਹਜ਼ਾਰ ਦੀ ਦੇ ਦਾਂਗੇ ਜੋ।
ਉਹ ਨਹੀਂ, ਪੰਜਾਹ ਚੋਂ ਮੈਂ ਲਾਗੇ ਕਹਿਣਾ, ਇਹ ਥੋੜ੍ਹਾ ਛੱਡ ਦੋ ਮੇਰੇ ਕਹਿਣ ਤੇ।
ਨਹੀਂ ਓਏ, ਇੱਥੇ ਕੀ ਚੀਮਾ ਸਾਹਿਬ ਕੁਝ ਬਚਣਾ ਜੇ।
ਉਹ ਕੋਈ ਗੱਲ ਨਹੀਂ ਆ, ਛੱਡ ਦਈਏ ਪੰਜਾਹ ਚੋਂ ਥੋੜ੍ਹੇ ਬਹੁਤੇ ਛੱਡੀਏ।
ਇਕਵੰਜਾ ਹਜ਼ਾਰ ਦੀ ਸਗਣ ਵਾਲਾ ਕੰਮ ਕਰਦੇ ਜੀ।
ਉਹ ਨਹੀਂ, ਪੰਜਾਹ ਚੋਂ ਪੰਜ ਸੌ ਛੱਡ ਦਈਏ।
ਉਹ ਜਾਣ ਦੇ ਧੱਕਾ ਹੋ ਜਾਣਾ ਜੀ।
ਉਹ ਕੁਛ ਨਹੀਂ ਹੁੰਦਾ, ਪੰਜ ਸੌ ਮੇਰੇ ਕਹਿਣ ਤੇ ਛੱਡ ਦੋ ਪੰਜ ਸੌ।
ਇਕਵੰਜਾ ਇਕਵੰਜਾ ਦੀ ਜਾਣ ਦੋ, ਮੈਂ ਕਹਿਣਾ
ਇੱਕ ਪੰਜ ਸੌ ਛੁੱਟ ਗਿਆ ਜੇ ਪੰਜਾਹ ਚੋਂ।
ਜਾਣ ਦਿਆ ਕਰੋ, ਧੱਕਾ ਜੇ ਫਿਰ ਇਹ ਤੇ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਪੰਜ ਸੌ ਛੁੱਟ ਗਿਆ ਪੰਜਾਹ 'ਚ।
ਚਲੋ ਜੇ ਕਹਿ ਤਾ ਹੁਣ ਤਾਂ ਇਹਨੂੰ ਤੁਹਾਡਾ ਮਾਣ ਰੱਖਣਾ ਜੇ, ਭਾਵੇਂ ਬਚੇ ਨਾ ਬਚੇ ਦੇ ਦਿਆਂਗੇ, ਪਰ ਇੰਨੇ ਦੀ ਦੇਣੀ ਨਹੀਂ ਜੇ ਕਿਸੇ ਨੇ।
ਹਾਂਜੀ, ਲਓ ਜੀ ਵੀਰ ਜੀ, ਚੈੱਕ ਕਰ ਲਓ, ਕੋਈ ਇਦਾਂ ਦੀਆਂ ਮਿਲਦੀਆਂ ਨਹੀਂ। ਲੇਵਾ ਵੇਖੋ ਉਹਨਾਂ ਗਾਂ ਨੂੰ ਤੇ ਉਹਨਾਂ ਪਛਾਣ ਨੂੰ ਕੱਢੀ ਫਿਰਦੀ ਜੇ।
ਚਵਾਈ ਚੂਈ ਇੱਕ ਨੰਬਰ ਆ, ਮੇਰਾ ਵੀਰ ਆਪਣੀ ਤਸੱਲੀ ਕਰਕੇ ਖੜੇ।
ਤਸੱਲੀ ਕਰ ਲੈ ਇੱਥੋਂ ਭਰਾ ਕੋਈ ਵੀ।
ਹਾਂਜੀ, ਜਿਹੜਾ ਵੀ ਡੰਗਰ ਲੈਣਾ ਵਾ ਉਹ ਗੱਭਣ ਜਾਂ ਸੂਈ, ਆਪਣੀ ਤਸੱਲੀ ਕਰਕੇ ਮੇਰਾ ਵੀਰ ਖੜੇ।
ਹਾਂਜੀ ਹਾਂਜੀ, ਤੇ ਅੱਗੇ ਇੱਕ ਹੋਰ ਆ ਗਈ ਜੇ,
ਇੱਕ ਆ ਗਈ ਜੀ ਜੀ
ਲੈ ਆਓ ਵੀਰ ਜੀ, ਖੋਲ ਕੇ ਇਹਨੂੰ ਕੱਢ ਲਿਓ। ਵੀਰ ਜੀ, ਕਿੰਨੇ ਚਿਰ ਦੀ ਸੂਈ ਜੇ?
ਸੂਈ ਨੂੰ ਚੀਮਾ ਸਾਹਿਬ ਹੋ ਗਏ ਜੇ ਕੋਈ ਢਾਈ ਕੁ ਮਹੀਨੇ ਦੇ ਲਾਗੇ ਬੰਨੇ, ਥੋੜੀ ਜਿਹੀ ਸੇਵਾ ਤੋਂ ਟੁੱਟੀ ਆਈ ਆ।
ਠੀਕ ਹੈ, ਲਓ ਜੀ, ਫੇਸ ਦੀ ਬੂਟੀ। ਹਾਂਜੀ, ਜਰਸੀ ਕ੍ਰੋਸ ਦੇ ਵਿੱਚ ਐਚ ਐਫ ਨਾਲ ਜਰਸੀ ਦਾ ਕ੍ਰੋਸ ਜੇ। ਥੋੜੀ ਜਿਹੀ ਨਾ ਸੇਵਾ ਤੋਂ ਇਹ ਵੀ ਟੁੱਟੀ ਆ।
ਜਾਤ ਨਸਲ ਪੂਰੀ, ਚਵਾ ਚੂ ਇੱਕ ਨੰਬਰ ਆ।
ਹਾਂਜੀ, ਫੇਸ ਫੂਸ ਦੀ ਕਰੋ ਬਿਊਟੀ ਇਹਦੀ ਵੀ ਪੂਰੀ ਚੈੱਕ। ਲਓ ਜੀ, ਚੰਗਾ ਕਾਲਾ ਥਣ ਲੱਗਾ ਜੇ ਇਹਨੂੰ।
ਇੱਕ ਤੁਹਾਨੂੰ ਵਿਖਾਉਂਦੇ ਗਰਲੈਂਡੋ ਵੱਛੀ, ਉਹ ਵੀ ਹਿਸਾਬ ਨਾਲ ਕੋਕਾ ਪੀਸ ਹੀ ਆ। ਤੇ ਜਾਇਜ਼ ਹੀ ਕਰਦੀ ਹੈ ਵੀਰ ਜੀ।
ਜੈ ਜੀ ਚੀਮਾ ਸਾਹਿਬ, ਅੱਠ ਕਿਲੋ ਦੁੱਧ ਜੀ ਇਹਦੇ ਕੋਲ।
ਹਾਂਜੀ, ਤੇ ਕਿੰਨੇ ਦੀ ਕਰਦੇ?
ਹਾਂਜੀ, ਠੀਕ ਹੈ ਜੀ। ਕੋਈ ਚੰਗੀ ਸਾਂਭ ਕਰ ਲੇਗਾ, ਥੋੜੀ ਜਿਹੀ ਉਜੜੀ ਉਜੜੀ ਆਈ ਆ ਤੂੜੀ ਨੂੰ ਵੇਖੋ ਫੇਰ ਪੈ ਗਈ ਗਾਂਹ ਹੋ ਗਏ।
ਹਾਂਜੀ ਹਾਂਜੀ, ਉਹ ਲਓ ਪੱਠੇ ਤੂੜੀ ਨੂੰ ਪੈਂਦੀ ਜੀ ਉੱਡ ਉੱਡ ਕੇ।
ਤੇ ਇਹ ਆ ਕਿ ਕੋਈ ਚੰਗੀ ਸਾਂਭ ਕਰ ਲੇਗਾ, ਦੁੱਧ ਇਹਨੇ ਦਸ ਬਾਰਾਂ ਕਿਲੋ ਕਰ ਜਾਣਾ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਤੇ ਜਿਹੜੀ ਹੁਣ ਦੇ ਹੀ ਦੇਣੀ ਆ, ਮੁੱਲ ਤੇ ਭਾਵੇਂ ਇਹਦਾ ਤੀਹ ਕਰ ਲਈਏ, ਬੱਤੀ ਕਰ ਲਈਏ, ਸਤਾਈ ਹਜ਼ਾਰ ਦੀ ਦੇ ਦਈਏ, ਛੱਬੀ ਦੀ ਦੇ ਦਾਂਗੇ ਚੀਮਾ ਸਾਹਿਬ।
ਤੇ ਸਤਾਈ ਦੀ ਨਹੀਂ, ਮੈਂ ਤਾਂ ਨਾ ਕਰਦੀ ਹੈ ਮਾਨਤਾਨ
ਮਾਨਤਾ ਨਹੀਂ ਜੀ, ਵੇਖ ਲਓ ਗਾਂ ਕਿੱਡੀ ਜੇ,
ਨਹੀਂ, ਪੰਜੀ ਦੀ ਕਰਦੀ ਹੈ ਫਿਰ ਮੈਂ ਦੇਣਾ।
ਨਾ ਧੱਕਾ ਕਰਿਆ ਕਰੋ।
ਉਹ ਕੋਈ ਗੱਲ ਨਹੀਂ, ਪੰਜੀ ਹਜ਼ਾਰ ਦੀ ਹੋ ਗਈ ਜੇ।
ਚਲੋ ਦੇ ਦਾਂਗੇ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ।
ਤੇ ਅੱਗੇ ਗਰਲੈਂਡੋ ਵਿਖਾ ਦਈਏ।
ਦਿਖਾ ਦਿਓ, ਇਹ ਵੀ ਤੋਹਫਾ ਹੀ ਜੇ ਕਿ ਇਹ ਸ਼ੌਂਕੀ ਵੀਰ ਨੇ ਲੈਣੀ ਜੇ।
ਲਓ ਜੀ ਵੀਰ ਜੀ, ਇਹ ਗਰਲੈਂਡੋ ਆ ਗਈ ਜੇ।
ਗਰਲੈਂਡੋ ਦਿਖਾ ਦਿਓ, ਪਿਓਰ ਗਰਲੈਂਡੋ ਹੈ ਜੀ।
ਹਾਂਜੀ, ਪਿਓਰ ਇਹ ਹੁੰਦਾ ਗਰਲੈਂਡੋ ਹੁੰਦੀ ਹੈ ਜਿਹੜੀ।
ਇਹ ਆਪਣੇ ਘਰ ਦੀ ਹੈ ਜੀ ਚੀਮਾ ਸਾਹਿਬ, ਇਹ ਵੀ ਲਿਆਂਦੀ ਹੈ, ਇਹਦੀ ਮਾਂ ਵੀ ਬੱਝੀ ਦਿਖਾਲ ਦਿਓ, ਛੱਬੀ ਕਿਲੋ ਦੁੱਧ ਦਿੰਦੀ ਰਹੀ ਜੇ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਇਸ ਟਾਈਮ ਤੋਕੜ ਗੱਭਣ ਜੇ, ਹਜੇ ਵੀ ਬਾਰਾਂ ਕਿਲੋ ਦੁੱਧ ਜੇ।
ਇਹ ਮੇਰੇ ਹਿਸਾਬ ਨਾਲ ਗਿਰ ਦਾ ਤੇ ਐਚ ਐਫ ਦਾ ਕ੍ਰੋਸ ਹੁੰਦਾ ਨਾ?
ਇਹ ਉਸ ਦੇ ਪੇਟੋਂ ਪੈਦਾ ਹੋਈ ਜੇ, ਦਿਖਾ ਦਿਓ ਮਾਂ ਨੂੰ।
ਨਹੀਂ ਨਹੀਂ, ਉਦਾਂ ਮੈਂ ਕਹਿੰਦਾ ਵੀ ਜਿਹੜੀ ਗਰਲੈਂਡੋ ਆ ਨਾ।
ਹਾਂਜੀ, ਬਾਕੀ ਇਹ ਹੈ ਪਿਓਰ ਗਰਲੈਂਡੋ, ਕੋਈ ਮੱਥਾ ਵੇਖ ਲਓ, ਕੰਨ ਦੇਖ ਲਓ, ਇਹ ਨਹੀਂ ਕਿ ਕ੍ਰਾਸ ਕਰੂਸ ਨਹੀਂ ਹੈਗੀ, ਰੰਗ ਵੀ ਆ।
ਹਾਂਜੀ, ਚਲੋ ਜ਼ਿਆਦਾ ਆਪਾਂ ਨੂੰ ਨਹੀਂ ਪਤਾ, ਇਹ ਗਿਰ ਦਾ ਤੇ ਐਚ ਐਫ ਦਾ ਕ੍ਰੋਸ ਹੁੰਦਾ।
ਝੋਲੀ ਝਾਲੀ ਦੀ ਦਿਖਾ ਦਿਓ, ਥੋੜਾ ਜਿਹਾ ਡਰਦੀਆਂ, ਖੋਲੀ ਖਾਲੀ ਦੀਆਂ ਘੱਟ ਹੀ।
ਹਾਂਜੀ, ਠੀਕ ਹੈ ਜੀ ਵੀਰ ਜੀ।
ਅਜੇ ਖੀਰੀ ਖੀਰਾ ਬੱਚਾ ਜੇ, ਬਿਲਕੁਲ ਪਿਓਰ ਖੀਰੀ ਜੇ।
ਹਾਂਜੀ, ਤੇ ਕਿੰਨੇ ਜਾਇਜ਼ ਹੀ ਕਰ ਦਈਏ ਵੀ ਕਿੰਨੇ ਦੀ ਕਰ ਦਈਏ?
ਜੈ ਜੀ, ਇਹਦਾ ਮੁੱਲ ਭਾਵੇਂ ਕੋਈ ਵੀਹ ਪੰਜੀ ਕਰਾ ਲੇ, ਕਿਉਂਕਿ ਸਿਰਫ ਮੇਰੇ ਕੋਲ ਮਾਲ ਜ਼ਿਆਦਾ ਮੈਂ ਤਾਂ ਦੇਣਾ, ਨਹੀਂ ਤਾਂ ਮੈਂ ਦਿੰਦਾ ਨਹੀਂ ਕਿਸੇ ਨੂੰ ਭਾਵੇਂ ਕੋਈ ਜਿੰਨੇ ਮਰਜ਼ੀ।
ਠੀਕ, ਹਾਂਜੀ, ਹੈ ਵੀਰ ਨੇ ਵਾਹਵਾ ਰੱਖੀਆਂ ਆ, ਵੇਖੋ ਚਾਰ ਸਵੇਰੇ ਨਾਲ ਬੱਕਰੀਆਂ ਬੁੱਕਰੀਆਂ ਸਾਰੀਆਂ ਬੰਨੀਆਂ ਵੀਰ ਨੇ।
ਹਾਂਜੀ, ਮੈਂ ਥੋੜਾ ਮਜਬੂਰੀ ਕਰਕੇ ਇਹਨੂੰ ਦੇਣ ਡਿਆ ਵਾਂ।
ਤੇ ਕਿੰਨੇ ਦੀ ਕਰ ਦਈਏ?
ਜੇ ਕੋਈ ਸ਼ੌਂਕੀ ਵੀਰ ਹੋਏਗਾ ਤਾਂ ਜੈਸ ਨੂੰ ਚੀਮਾ ਸਾਹਿਬ ਭਾਵੇਂ ਅਠਾਰਾਂ ਕਰ ਲਈ, ਵੀਹ ਕਰ ਲਈ, ਪੰਦਰਾਂ ਹਜ਼ਾਰ ਦੀ ਜੈਸ ਨੂੰ ਦੇਣੀ ਜੀ।
ਪੰਦਰਾਂ ਦੀ।
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ, ਥੋੜਾ ਬਹੁਤਾ ਕਰਾਂਗੇ।
ਚਲੋ ਕੋਈ ਨਹੀਂ, ਥੋੜਾ ਬਹੁਤਾ ਕਿਸੇ ਦਾ ਇਹਦਾ ਹਾਂ ਮਾਨਤਾਨ ਮਾਨਤਾਨ ਕਰ ਦਿਓ।
ਬਾਕੀ ਸ਼ੌਂਕੀ ਵੀਰ ਨੇ ਲੈਣੀ, ਜਿਹਨੂੰ ਪਰਖ ਹੋਈ ਨਾ ਵਿਕੇਗੀ ਕੋਈ ਐਡੀ ਗੱਲ ਨਹੀਂ, ਕਿਉਂਕਿ ਆਪਣੇ ਘਰ ਦੀ ਆ।
ਹਾਂਜੀ, ਠੀਕ ਹੈ ਜੀ। ਨਹੀਂ, ਗਰਲੈਂਡੋ ਜਿਹੜੀਆਂ ਚੰਗੀ
ਹਾਂ, ਇਹਦੀ ਮਾਂ ਵੀ ਦਿਖਾਲ ਦਿਓ।
ਜੋ ਪਰਲੀ ਕਾਲੀ।
ਹਾਂਜੀ, ਆਹ ਮਾਂ ਜੀ ਇਹਦੀ।
ਅੱਛਾ, ਇਹ ਮਾਂ ਜੇ, ਠੀਕ ਹੈ ਜੀ।
ਹਾਂਜੀ, ਬਾਰਾਂ ਤੇਰਾਂ ਕਿਲੋ ਹਜੇ ਵੀ ਦੁੱਧ ਜੇ।
ਉਹ ਜਾਨੀ ਕਿ ਇਹਨੂੰ ਉਹ ਗਰਲੈਂਡੋ ਦਾ ਲੱਗਾ ਸੀਮਨ, ਉਹਦੇ ਨਾਲ ਫਿਰ ਵੱਛੀ ਗਰਲੈਂਡੋ ਦੇ ਪਿਓਰ ਆ ਗਈ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਆਪਣੇ ਘਰ ਦਾ ਕੋਈ ਮਾਲ ਖਰੀਦਿਆ ਨਹੀਂ ਕਿ ਜਾਂ ਝੂਠਾ।
ਹਾਂਜੀ, ਠੀਕ ਹੈ। ਬਾਕੀ ਚਲੋ ਸੂਈਆਂ ਸਵਾਈਆਂ ਆਪਣੇ ਚੋਜ ਵਾ ਕੇ ਤੇ ਗੱਬ।
ਬਿਲਕੁਲ, ਜਿਹੜੇ ਵੀਰ ਨੇ ਵੀ ਲੈਣੀ ਆ, ਦੋ ਸੂਈਆਂ ਜੀ, ਇੱਕ ਗੱਬਣ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਗੱਬਣ ਪਾਸ ਕਰ ਲਏ ਆਪਣੀ।
ਆਪਣੀ ਮੇਰਾ ਵੀਰ ਤਸੱਲੀ ਕਰਕੇ, ਆਪਣੀ ਤਸੱਲੀ ਨਾਲ ਇੱਥੋਂ ਮੇਰਾ ਵੀਰ ਮਾਲ ਖੋਲਿਓ, ਠੀਕ ਹੈ ਜੀ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਨਾ ਲਾਵਾਂ ਕਿਸੇ ਨੂੰ ਦੋ ਨਾ ਲਾਓ, ਠੀਕ ਹੈ ਜੀ। ਪੈਸੇ ਤੁਹਾਡੀ ਜੇਬ 'ਚ, ਮਾਲ ਸਾਡੇ ਕੋਲ ਆ।
ਹਾਂਜੀ,
ਚੰਗਾ ਲੱਗਦਾ ਲੈ ਜਾਓ, ਨਹੀਂ ਲੱਗਦਾ ਤੇ ਕੋਈ ਗੱਲ ਨਹੀਂ, ਠੀਕ ਹੈ ਜੀ, ਕੋਈ ਗੁੱਸਾ ਗਿਲਾ ਨਹੀਂ।
ਠੀਕ ਹੈ ਵੀਰ ਜੀ, ਠੀਕ।
ਚੰਗਾ।